ਦੇਖਿਆ ਕਿ ਇੱਕ ਹੋਰ ਕੁੜੀ ਜਿਹਦੇ ਵਿਆਹ ਨੂੰ ਇੱਕ ਮਹੀਨੇ ਦਾ ਸਮਾਂ ਹੋਇਆ, ਉਹਦਾ ਸਹੁਰਾ ਪਰਿਵਾਰ ਉਹਨੂੰ ਛੱਡ ਗਿਆ। ਲੁਧਿਆਣੇ ਦੀ ਇਹ ਖਬਰ ਹੈ। ਵਿਆਹ ਦੇ ਵਿੱਚ ਮਰਸੀਡੀਜ਼ ਕਾਰ ਦਿੱਤੀ ਗਈ, ਗਹਿਣੇ ਗੱਟੇ ਅਤੇ ਵਿਆਹ ਕਿੰਨੀ ਧੂਮ-ਧਾਮ ਦੇ ਨਾਲ ਕੀਤਾ ਗਿਆ, ਕਿੰਨੇ ਹੀ ਪੈਸਾ ਉਸਦੇ ਉੱਪਰ ਲਗਾਇਆ ਗਿਆ, ਉਹਦੀ ਤਾਂ ਗੱਲ ਹੀ ਛੱਡ ਦਿਓ, ਕਰੋੜਾਂ ਦੀ ਗੱਲ ਉਹ ਕਰ ਰਹੇ ਨੇ। ਫੈਕਟਰੀ ਮਾਲਕ ਦੇ ਨਾਲ ਵਿਆਹ ਹੋਇਆ ਕੁੜੀ ਦਾ ਤੇ ਇਹ ਕੁੜੀ ਵਿਦੇਸ਼ ਤੋਂ ਪੜ੍ਹ ਕੇ ਪੰਜਾਬ ਆਈ ਸੀ। ਇੱਕ ਮਹੀਨੇ ਬਾਅਦ ਕੁੜੀ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਕੁੜੀ ਨੂੰ ਛੱਡ ਦਿੱਤਾ। ਜਦੋਂ ਅਸੀਂ ਮੀਟਿੰਗ ਦੇ ਲਈ ਇਹਨਾਂ ਨੂੰ ਬੁਲਾਉਂਦੇ ਹਾਂ ਸਹੁਰੇ ਵਾਲਿਆਂ ਨੂੰ, ਤਾਂ ਉਹ ਆਉਂਦੇ ਨਹੀਂ, ਕਹਿੰਦੇ ਨੇ ਸਾਡਾ ਮੂਡ ਨਹੀਂ ਹੈਗਾ। ਦੇਖੋ ਪ੍ਰਦੀਪ, ਰਿਸ਼ਤੇ ਹੁਣ ਮੂਡ ਦੇ ਹਿਸਾਬ ਨਾਲ ਨਿਭਣਗੇ ਕਿ ਵਿਆਹ ਕੇ ਤੁਸੀਂ ਕਿਸੇ ਦੀ ਧੀ ਨੂੰ ਲੈ ਗਏ ਤੇ ਬਾਅਦ ਦੇ ਵਿੱਚ ਜਦੋਂ ਸਮਝੌਤੇ ਦੀ ਗੱਲ ਆਉਂਦੀ ਹੈ, ਕਿਉਂਕਿ ਉਹ ਕਸੂਰ ਪੁੱਛਣਾ ਚਾਹੁੰਦੇ ਸੀ ਕਿ ਸਾਡਾ ਕਸੂਰ ਕੀ ਹੈ, ਫਿਰ ਉਹ ਸਹੁਰਾ ਪਰਿਵਾਰ ਕਹਿੰਦਾ ਕਿ ਸਾਡਾ ਮੂਡ ਨਹੀਂ ਹੈਗਾ ਅੱਜ ਗੱਲ ਕਰਨ ਦਾ।
ਜੀ।
ਉਹ ਕੁੜੀ ਆਪਣੇ ਘਰ ਬੈਠੀ ਹੈ। ਉਸਦੇ ਪਿਤਾ ਦੱਸਦੇ ਨੇ ਕਿ ਅਸੀਂ ਵਿਦੇਸ਼ ਵਿੱਚ ਇਹਨੂੰ ਪੜ੍ਹਨ ਦੇ ਲਈ ਭੇਜਿਆ ਸੀ, ਬਾਹਰੋਂ ਪੜ੍ਹ ਕੇ ਆਈ ਹੋਈ ਕੁੜੀ ਹੈ ਇਹ, ਕਰੋੜਾਂ ਰੁਪਇਆ ਵਿਆਹ ਤੇ ਲੱਗ ਗਿਆ ਤੇ ਅੱਜ ਉਹ ਇਸ ਦੁੱਖ ਦੇ ਵਿੱਚ ਨੇ ਕਿ ਉਹਨਾਂ ਨੇ ਸਾਡੀ ਕੁੜੀ ਦੀ ਬਦਨਾਮੀ ਕਰਤੀ ਅਤੇ ਨਫ਼ਰਤ ਇੰਨੀ ਕੁ ਵੱਧ ਚੁੱਕੀ ਹੈ, ਉਹ ਕਹਿੰਦੇ ਨੇ ਕਿ ਅਸੀਂ ਹੁਣ ਆਪਣੀ ਧੀ ਨੂੰ ਉੱਥੇ ਵਾਪਸ ਨਹੀਂ ਭੇਜਣਾ ਚਾਹੁੰਦੇ।
ਜੀ।
ਐਫ ਆਈ ਆਰ ਹੋ ਗਈ ਮੁੰਡੇ ਵਾਲਿਆਂ ਤੇ, ਪਰ ਉਹ ਸਾਰੇ ਜਾਣੇ ਫਰਾਰ ਨੇ। ਇਹੋ ਜਿਹੀਆਂ ਕਿੰਨੀਆਂ ਹੀ ਖਬਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ, ਪਰ ਵਿਆਹਾਂ ਦੇ ਵਿੱਚ ਕੀਤਾ ਜਾਂਦਾ ਇੰਨਾ ਸਾਰਾ ਖਰਚ, ਬਾਅਦ ਦੇ ਵਿੱਚ ਉਸਦੇ ਭਰਪਾਈ ਦੀਆਂ ਗੱਲਾਂ, ਪਿਆਰ ਅਤੇ ਰਿਸ਼ਤਾ ਤਾਂ ਕਿਤੇ ਰਹਿ ਨਹੀਂ ਜਾਂਦਾ। ਪ੍ਰਦੀਪ, ਮੈਨੂੰ ਇਹ ਲੱਗਦਾ ਹੈ ਕਿ ਸਿਰਫ ਹੁਣ ਉਹ ਪੈਸੇ ਜਿਹੜੇ ਲੱਗੇ ਨੇ ਉਹਨੂੰ ਵਾਪਸ ਮੋੜਨ ਦੀ ਗੱਲ ਹੋਣੀ ਹੈ, ਹੋਰ ਤਾਂ ਕੁਝ ਰਿਹਾ ਨਹੀਂ ਇਸ ਕਹਾਣੀ ਦੇ ਵਿੱਚ।
ਜੀ। ਬਿਲਕੁਲ ਗੁਰਸ਼ਰਨ, ਤੇ ਅ, ਜਦੋਂ ਆਪਾਂ ਇਹੋ ਜਿਹੀਆਂ ਖਬਰਾਂ ਪੜ੍ਹਦੇ ਹਾਂ, ਸੁਣਦੇ ਹਾਂ ਤਾਂ ਮਨ ਨੂੰ ਜ਼ਰੂਰ ਠੇਸ ਪਹੁੰਚਦੀ ਆ ਕਿ ਅ, ਜੋ ਰਿਸ਼ਤੇ ਨੇ ਤੇ ਉਹਨਾਂ ਦੇ ਵਿੱਚ ਅੱਜ ਕੱਲ੍ਹ ਉਵੇਂ ਕਦਰ ਨਹੀਂ ਰਹੀ ਤੇ ਕਦਰ ਸਿਰਫ ਪੈਸੇ ਦੀ ਵੱਧ ਗਈ ਆ। ਹਾਲਾਂਕਿ ਆਪਾਂ ਲੋਕ ਦਿਖਾਵਾ ਕਰਨ ਦੇ ਲਈ ਕਿ ਲੋਕ ਦੇਖਣ ਕਿ ਸਾਡੀ ਕੁੜੀ ਅ, ਬਾਹਰੋਂ ਆਈ ਆ ਪੜ੍ਹ ਕੇ, ਜਾਂ ਫਿਰ ਅਸੀਂ ਅ, ਇਹ ਦੇਖ ਲੈਂਦੇ ਕਈ ਲੋਕ ਕਿ ਸਾਡਾ ਮੁੰਡਾ ਬਾਹਰੋਂ ਆਇਆ ਹਨਾ, ਪੀ ਆਰ ਹੋ ਕੇ ਆਇਆ, ਤੇ ਇਹ ਸਾਰੀ।
ਬਿਲਕੁਲ। ਇਹਨਾਂ ਨੇ ਬਾਹਰ ਚਲੇ ਜਾਣਾ। ਕਈ ਇਹ ਵੀ ਦੇਖਦੇ ਨੇ ਕਿ ਵਿਆਹ ਕਰ ਦੋ, ਕੁੜੀ ਨੇ ਬਾਹਰ ਜਾਣਾ, ਵਿਆਹ ਕਰ ਦੋ, ਮੁੰਡੇ ਨੇ ਬਾਹਰ ਜਾਣਾ, ਤੇ ਇਸ ਚੱਕਰ ਦੇ ਵਿੱਚ ਤਾਂ ਕਿੰਨੇ ਘਰ ਬਰਬਾਦ ਹੋਏ ਨੇ ਪੰਜਾਬ ਦੇ ਵਿੱਚ।
ਜੀ। ਜੀ। ਤੇ ਜਦੋਂ ਉਹ ਅ, ਇਹ ਇਹ ਸੋਚਦੇ ਨੇ ਕਿ ਇਹ ਸ- ਅਮ, ਬਾਹਰੋਂ ਆਇਆ ਹਨਾ ਮੁੰਡਾ ਜਾਂ ਕੁੜੀ, ਤੇ ਅ, ਮਾਪੇ ਵੀ ਸੋਚ ਲੈਂਦੇ ਆ ਕਿ ਵਿਆਹ ਨੂੰ ਚਾਵਾਂ ਦੇ ਨਾਲ ਕੀਤਾ ਜਾਵੇ, ਤੇ ਜਦੋਂ ਚ- ਚਾਵਾਂ ਦੇ ਵਿੱਚ ਵਿਆਹ ਕਰਨਾ ਹੁੰਦਾ ਹੈ ਤਾਂ ਖਰਚਾ ਜ਼ਰੂਰ ਹੁੰਦਾ ਹੈ ਤੇ ਇਹ ਖਰਚਾ ਲੱਖਾਂ ਕਰੋੜਾਂ ਤੱਕ ਪਹੁੰਚ ਜਾਂਦਾ ਆ। ਤੇ ਜ- ਦੂਸਰੇ ਪਾਸੇ ਦੇਖਿਆ ਜਾਵੇ ਜਦੋਂ ਫਿਰ ਛੋਟੀ ਛੋਟੀ ਗੱਲ ਨੂੰ ਲੈ ਕੇ ਅ, ਆਪਸੀ ਤਕਰਾਰ ਵੱਧ ਜਾਂਦੀ ਹੈ ਜਾਂ ਫਿਰ ਬਣਦੀ ਨਹੀਂ ਆ ਸੱਸ ਸਹੁਰੇ ਦੇ ਨਾਲ ਜਾਂ ਮਤਲਬ ਕੁੜੀ ਦੇ ਨਾਲ ਨਾ ਬਣਦੀ ਹੋਵੇ, ਤਾਂ ਬਾਅਦ ਦੇ ਵਿੱਚ ਗੱਲ ਤਲਾਕ ਤੱਕ ਪਹੁੰਚ ਜਾਂਦੀ ਹੈ।
ਹੂੰ।
ਪਰ ਜਿਵੇਂ ਹੁਣ ਆਪਾਂ ਇਸ ਮਾਮਲੇ ਦੇ ਵਿੱਚ ਦੇਖੀਏ ਕਿ ਅ, ਹੁਣ ਪੇਰੈਂਟਸ ਕਹਿ ਰਹੇ ਨੇ ਕਿ ਅ, ਸਾਡਾ ਇੰਨਾ ਖਰਚਾ ਹੋਇਆ ਤੇ ਅਸੀਂ ਕੁੜੀ ਵੀ ਅ, ਮਤਲਬ ਬਾਹਰੋਂ ਆਈ ਆ ਹਨਾ, ਕੁੜੀ ਨੂੰ ਵੀ ਪੜ੍ਹਾਇਆ ਲਿਖਾਇਆ ਵਧੀਆ, ਪਰ ਉਹਦੇ ਨਾਲ ਏਦਾਂ ਹੋਇਆ ਤੇ ਹੁਣ ਜਿਹੜੇ ਸਹੁਰਾ ਪਰਿਵਾਰ ਉਹ ਫਰਾਰ ਆ। ਹੋ ਸਕਦਾ ਹੈ ਕਿ ਸਹੁਰਾ ਪਰਿਵਾਰ ਇਸ ਗੱਲੋਂ ਫਰਾਰ ਹੋਇਆ ਹੋਵੇ ਕਿ ਅ, ਉਹਨਾਂ ਨੂੰ ਹੁਣ ਕਰੋੜਾਂ ਰੁਪਇਆਂ ਦੀ ਭਰਪਾਈ ਕਰਨੀ ਪੈਣੀ ਆ, ਪਰ ਉਹ ਕਿੱਥੋਂ ਕਰਨਗੇ? ਤੇ ਕਿਉਂਕਿ ਅ, ਖਰਚਾ ਤਾਂ ਉਹਨਾਂ ਨੂੰ ਦੇਣਾ ਹੀ ਪੈਣਾ ਹੈ ਨਾ।
ਹੂੰ।
ਸੋ ਅ, ਹੋਰ ਗੱਲ ਕੀ ਹੋ ਸਕਦੀ ਹੈ, ਇਹ ਤਾਂ ਸਿਰਫ ਉਹ ਹੀ ਦੱਸ ਸਕਦੇ ਆ, ਪਰ ਉਹਨਾਂ ਨੂੰ ਵੀ ਸਾਹਮਣੇ ਆ ਕੇ ਆਪਣਾ ਪੱਖ ਰੱਖਣਾ ਚਾਹੀਦਾ ਹੈ। ਫਰਾਰ ਹੋਣ ਦੇ ਨਾਲ ਤਾਂ ਕੋਈ ਵੀ ਮਸਲਾ ਹੱਲ ਨਹੀਂ ਹੋਣਾ।
ਜੀ।
ਆਖਿਰ ਇੱਕ ਨਾ ਇੱਕ ਦਿਨ ਉਹਨਾਂ ਨੂੰ ਸਾਹਮਣੇ ਆ ਕੇ ਇਸ ਕੁੜੀ ਦੇ ਨਾਲ ਆਪਣਾ ਮਸਲਾ ਹੱਲ ਕਰਨਾ ਪੈਣਾ, ਕਿਉਂਕਿ ਅ, ਦੋਹਾਂ ਦੀ ਆਪੋ ਆਪਣੀ ਜ਼ਿੰਦਗੀ ਹੈ ਤੇ ਦੋਹੇ ਆਪੋ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਜ਼ਰੂਰ ਵਧਣਗੇ, ਕੋਈ ਵੀ ਪਿੱਛੇ ਨਹੀਂ ਰਹਿੰਦਾ। ਸੋ ਅ, ਉਹਨਾਂ ਨੂੰ ਆਪਣਾ ਮਸਲਾ ਹੱਲ ਕਰਨ ਦੇ ਲਈ ਸਾਹਮਣੇ ਆਉਣਾ ਹੀ ਪੈਣਾ ਹੈ। ਤੇ ਦੂਸਰੇ ਪਾਸੇ ਪੁਲਿਸ ਕਹਿ ਰਹੀ ਹੈ ਕਿ ਅਸੀਂ ਆਪਣੀ ਕਾਰਵਾਈ ਜ਼ਰੂਰ ਕਰ ਰਹੇ ਹਾਂ, ਪਰ ਗੁਰਸ਼ਰਨ, ਲਗਾਤਾਰ ਜਿਸ ਤਰੀਕੇ ਦੇ ਨਾਲ ਅਜਿਹੇ ਮਾਮਲੇ ਆ ਰਹੇ ਨੇ ਹਨਾ, ਤੇ ਅ, ਕੀ ਲੱਗਦਾ ਹੈ ਕਿ ਜਿਹੜੇ ਇਹ ਰਿਸ਼ਤੇ ਆ ਉਹ ਸਿਰਫ ਦਿਖਾਵੇ ਵਾਸਤੇ ਰਹਿ ਗਏ ਆ ਕਿ ਅਸੀਂ ਵਿਆਹ ਕਰਤਾ, ਚਾਵਾਂ ਦੇ ਨਾਲ ਇੰਨਾ ਖਰਚਾ ਕਰਤਾ, ਪਰ ਜਦੋਂ ਅ, ਨਿਭਾਉਣ ਦੀ ਗੱਲ ਆਉਂਦੀ ਹੈ ਤੇ ਨਿਭਾਉਣ ਦੇ ਵਿੱਚ ਅਸੀਂ ਜ਼ੀਰੋ ਹੋ ਰਹੇ ਹਾਂ। ਮਤਲਬ ਕਾਰਨ ਕੀ ਹੈ ਕਿ ਸਿਰਫ ਲੋਕ ਦਿਖਾਵਾ ਰਹਿ ਗਿਆ ਜਾਂ ਫਿਰ ਅਸੀਂ ਉਹ ਚੀਜ਼ਾਂ ਅ, ਮਤਲਬ ਰਿਸ਼ਤਿਆਂ ਦੇ ਵਿੱਚ ਅਸੀਂ ਕਦਰ ਕਰਨਾ ਨਹੀਂ ਜਾਣ ਰਹੇ?
ਮੈਨੂੰ ਪ੍ਰਦੀਪ ਇਹ ਲੱਗ ਰਿਹਾ ਹੈ ਕਿ ਲੋਕਾਂ ਨੂੰ ਅੱਜ ਕੱਲ੍ਹ ਦਿਖਾਵੇ ਦੀ ਪਈ ਹੋਈ ਹੈ ਕਿ ਅਸੀਂ ਕਿੰਨਾ ਦਾਜ ਦਿੱਤਾ, ਕਿੰਨਾ ਸਮਾਨ ਸਾਡੀ ਕੁੜੀ ਲੈ ਕੇ ਗਈ ਹੈ, ਸਾਡੀ ਕੁੜੀ ਤੋਂ ਉੱਥੇ ਕੋਈ ਅ, ਕੰਮ ਨਾ ਕਰਾਇਆ ਜਾਵੇ, ਇਹਨੂੰ ਕੁਝ ਕਿਹਾ ਨਾ ਜਾਵੇ। ਕੁਝ ਪਰਿਵਾਰਾਂ ਦੀ ਗੱਲ ਹੋ ਰਹੀ ਹੈ, ਹਰੇਕ ਦੀ ਨਹੀਂ। ਕੁਝ ਕੁੜੀਆਂ ਤਾਂ ਉਹ ਹੁੰਦੀਆਂ ਨੇ ਜੋ ਕਿ ਜਾਂਦੇ ਹੀ ਆਪਣੇ ਸਹੁਰੇ ਘਰ ਨੂੰ ਆਪਣਾ ਘਰ ਬਣਾ ਲੈਂਦੀਆਂ ਨੇ। ਉਹਨਾਂ ਨੂੰ ਇੰਨਾ ਉੱਥੇ ਲਗਾਵ ਹੁੰਦਾ, ਇੰਨਾ ਪਿਆਰ ਪੈ ਜਾਂਦਾ ਕਿ ਉਹ ਆਪਣੇ ਪੇਕੇ ਘਰ ਵੀ ਕਦੇ-ਕਦੇ ਜਾਂਦੀਆਂ ਨੇ।
ਜੀ।
ਪਰ ਦੂਸਰੇ ਪਾਸੇ ਕੁਝ ਕੁੜੀਆਂ ਉਹ ਵੀ ਨੇ ਜੋ ਕਿ ਸਹੁਰੇ ਘਰ ਦੇ ਵਿੱਚ ਜਾ ਕੇ ਉਸ ਤਰੀਕੇ ਦੇ ਨਾਲ ਐਡਜਸਟ ਨਹੀਂ ਹੋ ਪਾਉਂਦੀਆਂ। ਪਰ ਇੱਥੇ ਸਿਰਫ ਇਹਨਾਂ ਕੁੜੀਆਂ ਦਾ ਕਸੂਰ ਨਹੀਂ, ਸਗੋਂ ਉਹਨਾਂ ਸਹੁਰਿਆਂ ਦਾ ਵੀ ਕਸੂਰ ਹੈ ਜਿਹੜੇ ਇਹਨਾਂ ਨੂੰ ਵਿਆਹ ਕੇ ਲੈ ਕੇ ਜਾਂਦੇ ਨੇ, ਕਿਉਂਕਿ ਉਹ ਸਮਝ ਨਹੀਂ ਪਾਉਂਦੇ ਕਿ ਇਹਨਾਂ ਨੂੰ ਚਾਹੀਦਾ ਕੀ ਹੈ।
ਜੀ।
ਉਹ ਇਹ ਦੇਖ ਨਹੀਂ ਪਾਉਂਦੇ ਕਿ ਅਸੀਂ ਬੱਚਿਆਂ ਨੂੰ ਥੋੜ੍ਹਾ ਜਿਹਾ ਸਮਾਂ ਦੇ ਦੇਈਏ। ਉਹ ਇਹ ਨਹੀਂ ਦੇਖਦੇ ਕਿ ਬੱਚਾ ਕਿਸੇ ਦੂਸਰੇ ਮਾਹੌਲ ਚੋਂ ਆਇਆ ਤੇ ਕਿਸੇ ਦੂਸਰੇ ਤਰ੍ਹਾਂ ਤਰੀਕੇ ਦੇ ਨਾਲ ਜੇਕਰ ਉਹ ਸੋਚ ਵੀ ਰਿਹਾ ਤਾਂ ਉਸਨੂੰ ਅਸੀਂ ਬੈਠ ਕੇ ਸਮਝਾਈਏ, ਬਜਾਏ ਕਿ ਇਹ ਕਹਿਣ ਦੇ ਕਿ ਤੂੰ ਹੁੰਦੀ ਕੌਣ ਹੈ ਬੋਲਣ ਵਾਲੀ, ਤੂੰ ਹੁੰਦੀ ਕੌਣ ਹੈ ਇੰਜ ਕਰਨ ਵਾਲੀ। ਤਾਂ ਇਹੋ ਜਿਹੀਆਂ ਗੱਲਾਂ ਤਕਰਾਰ ਦਾ ਕਾਰਨ ਬਣਦੀਆਂ ਨੇ।
ਜੀ।
ਕਿਸੇ ਨੂੰ ਵੀ ਚੰਗਾ ਨਹੀਂ ਲੱਗਦਾ ਕਿ ਕਿ ਉਹਦੇ ਓਹਮੇ ਨੂੰ ਸੱਟ ਮਾਰੀ ਜਾਵੇ। ਕਿਸੇ ਦੀ ਵੀ ਈਗੋ ਜਦੋਂ ਹਰਟ ਹੁੰਦੀ ਹੈ, ਕਹਿੰਦੇ ਨੇ ਫਿਰ ਉਹ ਦੂਸਰੇ ਬੰਦੇ ਨੂੰ ਹਰਟ ਕਰਨ ਤੱਕ ਜਾਂਦਾ। ਇਹ ਕੁਝ ਰਿਸ਼ਤਿਆਂ ਦੇ ਵਿੱਚ ਚੱਲ ਰਿਹਾ ਫਿਲਹਾਲ, ਪਰ ਇਸ ਦਾ ਸਹੀ ਤਰੀਕੇ ਦੇ ਨਾਲ ਕੀਤਾ ਗਿਆ ਹੱਲ ਤਾਂ ਇਹੀ ਹੈ ਕਿ ਮਾਂ ਪਿਓ ਪਹਿਲਾਂ ਹੀ ਮੈਂਟਲੀ ਪ੍ਰਪੇਅਰ ਰਹਿਣ ਕਿ ਸਾਡੇ ਪੁੱਤ ਦਾ ਵਿਆਹ ਹੋਣ ਵਾਲਾ ਹੈ ਤੇ ਘਰ ਦੇ ਵਿੱਚ ਮਾਹੌਲ ਥੋੜ੍ਹਾ ਬਦਲੇਗਾ, ਅਸੀਂ ਇਸ ਦੇ ਨਾਲ ਕਿਵੇਂ ਨਜਿੱਠਣਾ ਹੈ।
ਜੀ।
ਕੁੜੀ ਨੂੰ ਵੀ ਮਾਂ ਪਿਓ ਤਿਆਰ ਕਰਕੇ ਭੇਜਣ ਕਿ ਉੱਥੇ ਤੈਨੂੰ ਸਭ ਕੁਝ ਉਵੇਂ ਦਾ ਨਹੀਂ ਮਿਲਣਾ ਜੋ ਤੂੰ ਇੱਥੇ ਸਹੁਰੇ ਘਰ ਦੇ ਪੇਕੇ ਘਰ ਦੇ ਵਿੱਚ ਕਰ ਰਹੀ ਸੀ।
ਜੀ।
ਹੋ ਸਕਦਾ ਹੈ ਕਿ ਉਹ ਮਾਹੌਲ ਤੇਰੇ ਲਈ ਅਲੱਗ ਹੋਵੇ, ਅਲੱਗਾ ਹੋਵੇ, ਉਸ ਦੇ ਵਿੱਚ ਐਡਜਸਟ ਕਰਨਾ ਔਖਾ ਹੋਵੇ। ਉਹ ਗੱਲਾਂ ਜੇਕਰ ਪਹਿਲਾਂ ਹੀ ਦਿਮਾਗ ਦੇ ਵਿੱਚ ਬੈਠੀਆਂ ਹੋਣਗੀਆਂ ਪ੍ਰਦੀਪ, ਤਾਂ ਬੰਦਾ ਥੋੜ੍ਹਾ ਹੋਰ ਤਰ੍ਹਾਂ ਸੋਚ ਲੈਂਦਾ। ਪਰ ਜਦੋਂ ਪਹਿਲਾਂ ਹੀ ਕੁੜੀ ਨੂੰ ਇੱਥੋਂ ਕਹਿ ਕੇ ਭੇਜਿਆ ਜਾਵੇ ਕਿ ਤੂੰ ਫਿਕਰ ਨਾ ਕਰੀਂ, ਸੱਸ ਦੇ ਥੱਲੇ ਨਾ ਲੱਗੀਂ, ਅਸੀਂ ਦੇਖ ਲਵਾਂਗੇ, ਇਹੋ ਜਿਹੀਆਂ ਗੱਲਾਂ ਕਰਕੇ ਜਦੋਂ ਬੱਚੇ ਨੂੰ ਭੇਜਿਆ ਜਾਏਗਾ ਫਿਰ ਉਹ ਤਿਆਰ ਰਹੇਗਾ ਕਿ ਉਹ ਤਾਂ ਨੇ ਦੇਖ ਲੈਣਾ, ਕਰਨ ਸਹੀ ਕੁਛ ਉਹਨਾਂ ਨੇ ਦੇਖ ਲੈਣਾ, ਉਹ ਇਸ ਤਰੀਕੇ ਨਾਲ ਰਹੇਗਾ।
ਜੀ। ਜੀ।
ਇਸੇ ਤਰੀਕੇ ਨਾਲ ਹੀ ਸਹੁਰਾ ਪਰਿਵਾਰ ਦੀ ਗੱਲ ਹੈ, ਉਹ ਇਹ ਨਾ ਕਹਿਣ ਕਿ ਆਉਣ ਤਾਂ ਦੇ, ਮੈਂ ਵੀ ਸੱਸ ਹਾਂ, ਮੈਂ ਵੀ ਘਰ ਚਲਾਉਂਦੀ ਹਾਂ। ਜੇਕਰ ਉਹ ਵੀ ਇਹ ਗੱਲਾਂ ਲੈ ਕੇ ਬੈਠੇਗੀ ਫਿਰ ਉਹ ਕੁੜੀ ਉੱਥੇ ਨਹੀਂ ਵਸ ਸਕਦੀ, ਤੁਹਾਡਾ ਘਰ ਨਹੀਂ ਵਸ ਸਕਦਾ, ਤੁਹਾਡਾ ਪੁੱਤ ਕਦੇ ਖੁਸ਼ ਨਹੀਂ ਰਹਿ ਸਕਦਾ।
ਜੀ।
ਬਜਾਏ ਕਿ ਇਹਦੇ ਤੁਸੀਂ ਇਹ ਸੋਚੋ ਕਿ ਮੇਰੀ ਵੀ ਧੀ ਹੈਗੀ ਹੈ, ਗਲਤੀਆਂ ਕਰੇਗੀ, ਇੱਕ ਵਾਰ ਕਰੇਗੀ, ਦੋ ਵਾਰ ਕਰੇਗੀ, ਤਿੰਨ ਵਾਰੀ ਕਰੇਗੀ, ਮੈਂ ਬੈਠ ਕੇ ਸਮਝਾਉਂਗੀ। ਆਖਿਰਕਾਰ ਮੈਂ ਸੱਠ ਸਾਲ ਦੀ ਹੋ ਚੁੱਕੀ ਹਾਂ, ਮੈਂ ਇੱਕ ਮਾਂ, ਮੈਂ ਇੱਕ ਸੱਸ ਹਾਂ।
ਜੀ।
ਦੇਖੋ ਸ਼ਬਦ ਉਹੀ ਨੇ ਕਿ ਮੈਂ ਵੀ ਸੱਸ ਹਾਂ ਤੇ ਮੈਂ ਇੱਕ ਸੱਸ ਹਾਂ, ਗੱਲ ਉਹੀ ਹੈ, ਪਰ ਇਹਦੇ ਵਿੱਚੋਂ ਘਮੰਡ ਝਲਕ ਰਿਹਾ ਸਾਫ਼ ਤੌਰ ਤੇ ਕਿ ਮੈਂ ਵੀ ਸੱਸ ਹਾਂ, ਕਰਕੇ ਦਿਖਾਵੇ ਉਹ ਮਰਜ਼ੀ।
ਜੀ।
ਦੂਸਰੇ ਪਾਸੇ ਕਿ ਮੈਂ ਉਹਦੀ ਸੱਸ ਹਾਂ ਤੇ ਮੈਂ ਮਾਂ ਬਣ ਕੇ ਰਹਿਣਾ, ਮੈਨੂੰ ਲੋੜ ਆਖਿਰਕਾਰ ਉਸ ਨੂੰਹ ਦੀ ਹੀ ਪੈਣੀ ਹੈ।
<laughs> ਜੀ। ਹੂੰ।
ਪਹਿਲਾਂ ਪਹਿਲ ਤਾਂ ਇਹ ਹੁੰਦਾ ਪ੍ਰਦੀਪ ਕਿ ਦੋ ਸਾਲ, ਚਾਰ ਸਾਲ, ਪੰਜ ਸਾਲ ਕੁੜੀਆਂ ਨੂੰ ਪੁੱਛਿਆ ਨਹੀਂ ਜਾਂਦਾ। ਫਿਰ ਜਦੋਂ ਇੰਨਾ ਟਾਈਮ ਲੰਘ ਜਾਂਦਾ ਹੈ, ਫਿਰ ਸੱਸ ਸਹੁਰਾ ਦੇਖਦੇ ਨੇ ਕਿ ਅਸੀਂ ਤਾਂ ਬੁੱਢੇ ਹੋ ਰਹੇ ਹਾਂ, ਹੁਣ ਸਾਨੂੰ ਕਿਹਨੇ ਦੇਖਣਾ, ਹੁਣ ਸਾਨੂੰ ਨੂੰਹ ਨੇ।
ਜੀ। ਹੂੰ।
ਫਿਰ ਪੁੱਤ ਦੇ ਉੱਪਰ ਦਬਾਅ ਵੱਧਦਾ ਜਾਂਦਾ ਹੈ ਕਿ ਪੁੱਤ ਅਸੀਂ ਤਾਂ ਬਿਮਾਰ ਰਹਿੰਦੇ ਹਾਂ, ਤੂੰ ਸਾਡੀ ਸੇਵਾ ਕਰ। ਹੁਣ ਸੇਵਾ ਤਾਂ ਦੇਖੋ ਪੁੱਤ ਨੇ ਕਰਨੀ ਨਹੀਂ, ਪੁੱਤ ਨੇ ਤਾਂ ਬਾਜ਼ਾਰ ਜਾਣਾ ਹੈ, ਪੈਸੇ ਕਮਾਣੇ ਨੇ ਜਾਂ ਕੰਮ ਕਰਨਾ। ਸੇਵਾ ਤਾਂ ਹੁਣ ਘਰ ਘਰ ਵਾਲੀ ਹੀ ਕਰੂਗੀ ਉਹਦੀ, ਰੋਟੀ ਤਾਂ ਘਰ ਵਾਲੀ ਹੀ ਬਣਾ ਕੇ ਦਊਗੀ, ਪੁੱਤ ਨੇ ਤਾਂ ਆਫਿਸ ਜਾ ਕੇ ਪੈਸੇ ਕਮਾ ਕੇ ਤੁਹਾਨੂੰ ਲਿਆ ਕੇ ਦੇ ਦੇਣੇ ਨੇ।
ਜੀ। ਹੂੰ।
ਪਰ ਇਹ ਚੀਜ਼ਾਂ ਪਹਿਲਾਂ ਨਹੀਂ ਸੋਚੀਆਂ ਜਾਂਦੀਆਂ।
ਜੀ।
ਪਹਿਲਾਂ ਉਹ ਇਹੀ ਦੇਖਦੇ ਨੇ ਕਿ ਅਸੀਂ ਪੁੱਤ ਨੂੰ ਆਪਣੇ ਕਬਜ਼ੇ 'ਚ ਰੱਖਾਂਗੇ, ਇਹਨੂੰ ਦਬਾ ਕੇ ਰੱਖਾਂਗੇ, ਉਹ ਤਾਂ ਇਹਦੇ ਪਿੱਛੇ ਪਿੱਛੇ ਆਊਗੀ ਹੀ, ਕਿਉਂਕਿ ਉਹਨੇ ਘਰ ਨਹੀਂ ਖਰਾਬ ਕਰਨਾ, ਇਕੱਲੀ ਕੀ ਕਰ ਲੂਗੀ। ਤਾਂ ਇਹ ਜਿਹੀ ਸੋਚ ਜਦ ਤੱਕ ਨਹੀਂ ਬਦਲੂਗੀ ਲੋਕਾਂ ਦੀ, ਦੋਹਾਂ ਪਾਸਿਆਂ ਤੋਂ ਹੀ ਘਰ ਨਹੀਂ ਵਸ ਸਕਦੇ। ਇਸ ਤੋਂ ਬਾਅਦ ਅਗਲੀ ਖਬਰ ਦੇ ਵੱਲ ਜੇਕਰ ਆਪਾਂ ਚੱਲੀਏ ਪ੍ਰਦੀਪ, ਇੱਕ ਇਹੋ ਜਿਹੀ ਖਬਰ ਜਿਸਨੇ ਇਹ ਸੋਚਣ ਲਈ ਮਜਬੂਰ ਕਰ ਦਿੱਤਾ ਕਿ ਵਾਕਈ ਹੀ ਮਾਵਾਂ ਦੇ ਕਾਲਜੇ ਜਿਹੜੇ ਪੁੱਤਾਂ ਦੇ ਲਈ ਹਮੇਸ਼ਾ, ਬੱਚਿਆਂ ਦੇ ਲਈ ਹਮੇਸ਼ਾ ਨਿੱਘ ਰੱਖਦੇ ਨੇ, ਉਹ ਠੰਡੇ ਹੋ ਚੁੱਕੇ ਨੇ। ਇੱਕ ਮਾਸੂਮ ਨੌ ਮਹੀਨੇ ਦੀ ਬੱਚੀ ਨੂੰ ਬੱਸ ਸਟੈਂਡ ਦੇ ਨੇੜੇ ਇੱਕ ਜੋੜਾ ਛੱਡ ਗਿਆ। ਸੀਸੀਟੀਵੀ ਦੇ ਵਿੱਚ ਉਹ ਸਾਰੀ ਘਟਨਾ ਕੈਦ ਹੋ ਗਈ। ਬਾਅਦ ਦੇ ਵਿੱਚ ਪਤਾ ਲੱਗਦਾ ਹੈ ਕਿ ਕੈਮਰੇ ਦੇ ਵਿੱਚ ਜਾਂਦੀ ਹੋਈ ਔਰਤ ਉਸ ਬੱਚੀ ਦੀ ਮਾਂ ਹੀ ਹੈ।
ਆਪਣੀ ਨੌ ਮਹੀਨੇ ਦੀ ਮਾਸੂਮ ਬੱਚੀ ਨੂੰ ਨਵੰਬਰ ਦੀ ਇਸ ਠੰਡ ਦੇ ਵਿੱਚ ਬੈਂਚ ਦੇ ਉੱਪਰ ਛੱਡ ਦਿੱਤਾ ਗਿਆ ਸ਼ਾਮ ਦੇ ਸਮੇਂ, ਸਿਰਫ ਇਸ ਕਰਕੇ ਕਿ ਇਹ ਮਾਂ ਕਿਸੇ ਹੋਰ ਦੀ ਆਸ਼ਕੀ ਦੇ ਚੱਕਰ ਦੇ ਵਿੱਚ ਪੈ ਗਈ ਸੀ ਅਤੇ ਉਹ ਪ੍ਰੇਮੀ ਇਸ ਬੱਚੀ ਨੂੰ ਰੱਖਣ ਲਈ, ਘਰ ਲਿਜਾਣ ਲਈ ਤਿਆਰ ਨਹੀਂ ਸੀ। ਸਿਰਸਾ ਦਾ ਇਹ ਮਾਮਲਾ ਹੈ ਜਿੱਥੇ ਅਠਾਰਾਂ ਤਰੀਕ ਨੂੰ ਇਹ ਸਾਰੀ ਘਟਨਾ ਘਟੀ ਹੈ। ਪਤਾ ਲੱਗਿਆ ਕਿ ਉਹ ਪੰਦਰਾਂ ਤਰੀਕ ਨੂੰ ਔਰਤ ਆਪਣੇ ਘਰੋਂ ਨਿਕਲੀ ਸੀ, ਆਪਣੇ ਪਤੀ ਨੂੰ ਇਹ ਕਹਿ ਕੇ ਗਈ ਸੀ ਕਿ ਮੈਂ ਵਿਆਹ ਤੇ ਚੱਲੀ ਹਾਂ। ਉਸ ਤੋਂ ਬਾਅਦ ਆਪਣੇ ਆਸ਼ਿਕ ਨੂੰ ਮਿਲਦੀ ਹੈ, ਕਦੇ ਅੰਮ੍ਰਿਤਸਰ ਤੇ ਕਦੇ ਜਲੰਧਰ ਰਹਿੰਦੇ ਨੇ ਦੋਵੇਂ ਜਾਣੇ, ਪਰ ਬਾਅਦ ਦੇ ਵਿੱਚ ਹੁਣ ਜਦੋਂ ਘਰ ਜਾਣ ਦਾ ਸਮਾਂ ਆਇਆ ਤਾਂ ਉਸ ਪ੍ਰੇਮੀ ਨੇ ਕਿਹਾ, ਜੋ ਕਿ ਯੂਪੀ ਦਾ ਰਹਿਣ ਵਾਲਾ ਸੀ ਪਰ ਉਹ ਜੰਮਿਆ ਪਲਿਆ ਇੱਥੇ ਹੀ ਹੈ, ਉਸਦਾ ਨਾਮ ਸੰਦੀਪ ਹੈ, ਉਹਦਾ ਕਹਿਣਾ ਕਿ ਮੈਂ ਬੱਚੀ ਨੂੰ ਨਹੀਂ ਨਾਲ ਲੈ ਕੇ ਜਾਣਾ, ਮੈਂ ਤੈਨੂੰ ਲੈ ਕੇ ਜਾਣਾ ਸਿਰਫ। ਮਾਂ ਦਾ ਜਿਗਰਾ ਦੇਖੋ ਕਿਹੋ ਜਿਹਾ ਇੱਥੇ, ਉਸਨੇ ਆਪਣੀ ਬੱਚੀ ਨੂੰ ਠੰਡ ਦੇ ਵਿੱਚ ਬੈਂਚ ਦੇ ਉੱਪਰ ਛੱਡ ਦਿੱਤਾ। ਉਹ ਮਾਸੂਮ ਬੱਚੀ ਜੋ ਕਿ ਗਲੇ ਦੇ ਨਾਲ ਲਿਪਟੀ ਹੋਈ ਸੀ, ਉਸ ਆਸ਼ਿਕ ਨੇ ਉਸਨੂੰ ਚੁੱਕਿਆ ਹੋਇਆ ਸੀ, ਗਲ ਦੇ ਨਾਲ ਲੱਗੀ ਹੋਈ ਮਾਸੂਮ ਬੱਚੀ ਨੂੰ ਉਸ ਠੰਡ ਦੇ ਵਿੱਚ ਛੱਡ ਕੇ ਆਰਾਮ ਨਾਲ ਸੜਕ ਪਾਰ ਕਰਕੇ ਚਲੇ ਗਏ। ਉਹ ਸੀਸੀਟੀਵੀ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਕਿਸੇ ਨੇ ਵੀਡੀਓ ਬਣਾਉਣ ਤੋਂ ਬਾਅਦ ਮਦਦ ਮੰਗੀ। ਮਦਦ ਕਰਨ ਦੇ ਲਈ ਜਦੋਂ ਲੋਕ ਅੱਗੇ ਆਏ ਤਾਂ ਉਹਨਾਂ ਨੇ ਦੇਖਿਆ ਕਿ ਆਖਿਰਕਾਰ ਇਹ ਦੋਵੇਂ ਵਿਅਕਤੀ ਹੈ ਕੌਣ। ਪ੍ਰਦੀਪ, ਇੱਥੇ ਇੱਕ ਹੋਰ ਇੰਟਰਸਟਿੰਗ ਗੱਲ ਦੇਖਣ ਵਾਲੀ ਪਤਾ ਕੀ ਸੀ ਕਿ ਜਦੋਂ ਲੱਭਣ ਲੱਗਦੇ ਨੇ ਨਾ ਕਿ ਇਹ ਦੋਵੇਂ ਵਿਅਕਤੀ ਹੈ ਕੌਣ ਨੇ, ਉਹਨਾਂ ਦੇ ਇੰਸਟਾਗ੍ਰਾਮ ਆਈਡੀ ਤੱਕ ਪਹੁੰਚ ਜਾਂਦੇ ਨੇ, ਤਾਂ ਇੰਸਟਾਗ੍ਰਾਮ ਆਈਡੀ ਦੇ ਉੱਪਰ ਲੱਗੀਆਂ ਹੋਈਆਂ ਫੋਟੋਆਂ ਅਤੇ ਉਹਨਾਂ ਦੀ ਅਸਲੀ ਫੋਟੋ, ਇੰਨਾ ਫਰਕ ਸੀ ਦੋਹਾਂ ਦੇ ਵਿੱਚ ਕਿ ਲੋਕਾਂ ਨੂੰ ਪਤਾ ਹੀ ਨਹੀਂ ਲੱਗਿਆ ਕਿ ਉਹੀ ਸੰਦੀਪ ਹੈ, ਕਿਉਂਕਿ ਇੰਸਟਾ ਦੇ ਉੱਪਰ ਉਹਨੇ ਕਦੇ ਫਿਲਟਰ ਲਾਏ ਸੀ, ਕਿਤੇ ਆਪਣੇ ਆਪ ਨੂੰ ਇੰਨਾ ਸੋਹਣਾ ਦਿਖਾਇਆ ਹੋਇਆ ਸੀ ਕਿ ਲੋਕਾਂ ਨੂੰ ਯਕੀਨ ਨਹੀਂ ਹੋਇਆ ਕਿ ਉਹੀ ਮੁੰਡਾ।
ਜੀ।
ਤਾਂ ਆਸ਼ਕੀ ਇਸ ਤਰੀਕੇ ਦੇ ਨਾਲ ਚੱਲ ਰਹੀ ਹੈ ਇੰਸਟਾ ਤੇ ਕਿ ਆਪਣੀਆਂ ਸ਼ਕਲਾਂ ਬਦਲ-ਬਦਲ ਕੇ ਪਹਿਲਾਂ ਪਿਆਰ ਪਾਇਆ ਜਾਂਦਾ ਹੈ, ਫਿਰ ਕਿਸੇ ਦਾ ਭਰੋਸਾ ਜਿੱਤ ਲਵੋ, ਫਿਰ ਕਿਸੇ ਦਾ ਘਰ ਜਦੋਂ ਉਜੜਨ ਤੱਕ ਆ ਗਈ ਨੌਬਤ ਕਿ ਉਸਨੇ ਆਪਣਾ ਘਰ ਹੀ ਛੱਡਤਾ, ਔਰਤ ਨੇ ਆਪਣਾ ਬੱਚਾ ਚੱਕ ਕੇ ਘਰੋਂ ਆ ਗਈ, ਫਿਰ ਉਸ ਤੋਂ ਬਾਅਦ ਉਹ ਆਖਦਾ ਕਿ ਇਸ ਬੱਚੇ ਨੂੰ ਵੀ ਕਿਤੇ ਹੋਰ ਰੱਖਿਆ। ਇਸ ਪੂਰੀ ਘਟਨਾ ਨੂੰ ਲੈ ਕੇ ਮਦਦ ਕੀਤੀ ਗਈ ਸੀਗੀ ਮਨਜੋਤ ਸਿੰਘ, ਜੋ ਕਿ ਸੋਸ਼ਲ ਵਰਕਰ ਨੇ, ਉਹਨਾਂ ਦੇ ਵੱਲੋਂ ਇਹਨਾਂ ਨੂੰ ਫੜਿਆ ਵੀ ਗਿਆ ਇਸ ਜੋੜੇ ਨੂੰ ਅਤੇ ਉਹਨਾਂ ਤੋਂ ਪੁੱਛਿਆ ਵੀ ਗਿਆ ਕਿ ਆਖਿਰਕਾਰ ਤੁਸੀਂ ਇੱਕ ਮਾਸੂਮ ਬੱਚੀ ਤੇ ਇੰਨਾ ਤਸ਼ੱਦਦ ਕੀਤਾ ਕਿਉਂ, ਤੁਹਾਡਾ ਦਿਲ ਨਹੀਂ ਕੰਬਿਆ?
ਜੀ।
ਤੁਸੀਂ ਇਸ ਪੂਰੀ ਘਟਨਾ ਨੂੰ ਦੇਖਿਆ ਹੋਣਾ, ਤੁਹਾਡੇ ਜ਼ਿਹਨ ਦੇ ਵਿੱਚ ਕੀ ਆਇਆ ਤੇ ਇਹੋ ਜਿਹੇ ਲੋਕਾਂ ਨੂੰ ਕੀ ਸਜ਼ਾ ਮਿਲਣੀ ਚਾਹੀਦੀ ਹੈ ਜਿਹੜੇ ਫੇਕ ਤਰੀਕੇ ਦੇ ਨਾਲ ਇੰਸਟਾ ਦੇ ਉੱਪਰ ਆਪਣੀਆਂ ਫੋਟੋਆਂ ਫਿਲਟਰ ਕਰ ਕਰਕੇ ਲਾਉਂਦੇ ਨੇ, ਪਲੱਸ ਆਪਣਾ ਘਰ-ਬਾਰ ਛੱਡ ਕੇ ਕੋਈ ਔਰਤ ਜਦੋਂ ਆਪਣੇ ਬੱਚੇ ਦੇ ਨਾਲ ਇੰਨਾ ਵੱਡਾ ਪਾਪ ਕਮਾਉਂਦੀ ਹੈ, ਕੀ ਸਜ਼ਾ ਹੋਣੀ ਚਾਹੀਦੀ ਹੈ?
ਜੀ। ਬਿਲਕੁਲ ਸ਼ਰਨ, ਤੇ ਮਨ ਜ਼ਰੂਰ ਭਾਵੁਕ ਹੁੰਦਾ ਹੈ ਦੇਖ ਕੇ ਕਿ ਇੱਕ ਮਾਂ ਦੀ ਮਮਤਾ ਹਨਾ ਤਾਂ ਸਭ ਤੋਂ ਵੱਡੀ ਮਮਤਾ ਮੰਨੀ ਜਾਂਦੀ ਹੈ। ਤੇ ਜਦੋਂ ਆਪਾਂ ਕਿਸੇ ਵੀ ਚਾਹੇ ਜਾਨਵਰ ਨੂੰ ਦੇਖ ਲਈਏ ਜਾਂ ਫਿਰ ਇਨਸਾਨ ਨੂੰ ਦੇਖ ਲਈਏ, ਜਦੋਂ ਇੱਕ ਫੀਮੇਲ ਹਨਾ ਮਾਂ ਬਣਦੀ ਹੈ ਤੇ ਉਸ ਤੋਂ ਬਾਅਦ ਜਦੋਂ ਤਾਂ ਉਹਦੀ ਮਮਤਾ ਦੇਖਣ ਵਾਲੀ ਹੁੰਦੀ ਹੈ, ਉਹ ਹਰ ਇੱਕ ਤੇ ਭੱਜ ਭੱਜ ਪੈਂਦੀ ਹੈ ਕਿ ਮੇਰੇ ਬੱਚੇ ਦੇ ਕੋਈ ਕੋਲ ਨਾ ਆਵੇ। ਹਾਲਾਂਕਿ ਜਾਨਵਰ ਆਪਣੀ ਭਾਸ਼ਾ ਦੇ ਵਿੱਚ ਸਮਝਾ ਦਿੰਦੇ ਆ ਕਿ ਘੂਰਦੇ ਆ ਹਨਾ, ਤਾਂ ਜੇ ਵੀ ਆਪਾਂ ਡੌਗ ਨੂੰ ਦੇਖ ਲਈਏ ਤਾਂ ਘੂਰਦੇ ਆ ਮਤਲਬ ਉਸ ਤਰੀਕੇ ਦੇ ਨਾਲ।
ਜੀ।
ਤੇ ਜੇ ਇਨਸਾਨ ਦੀ ਗੱਲ ਕੀਤੀ ਜਾਵੇ ਤਾਂ ਉਹ ਪਿਆਰ ਕਰਦਾ ਆ ਤਾਂ ਦੂਸਰੇ ਨੂੰ ਕਹਿ ਸਕਦਾ ਹੈ ਕਿ ਆਪਣੇ ਬੱਚੇ ਦੇ ਨਾਲ ਜੋ ਵੀ ਉਹਨੇ ਲਾਡ ਕਰਨਾ ਹੈ ਨਾ, ਪਰ ਕਿਸ ਤਰੀਕੇ ਦੇ ਨਾਲ ਉਹਦੀ ਮਮਤਾ ਹੈ ਜਿਹੜੀ ਉਹ ਟੁੱਟੀ, ਕਿਸ ਤਰੀਕੇ ਦੇ ਨਾਲ ਉਸਦਾ ਦੂਸਰੇ ਪ੍ਰਤੀ ਜਿਹੜਾ ਪਿਆਰ ਝਲਕਿਆ ਕਿ ਉਹਨਾਂ ਨੂੰ ਆਪਦੀ ਮਾਂ ਦੀ ਜੋ ਮਮਤਾ ਆ, ਉਹਨੇ ਇਹ ਨਹੀਂ ਸੋਚਿਆ ਕਿ ਛੋਟੀ ਆ, ਮਾਸੂਮ ਆ ਹਨਾ, ਇਹਨੂੰ ਕੀ ਪਤਾ ਇਹਦਾ ਕੀ ਕਸੂਰ ਆ।
ਹੂੰ।
ਸੋ ਇਹ ਚੀਜ਼ ਉਹਨੇ ਬਿਲਕੁਲ ਵੀ ਨਹੀਂ ਸੋਚੀ।
ਹੂੰ।
ਹੋ ਸਕਦਾ ਕਿ ਉਹਨੇ ਸੋਚੀ ਹੋਵੇ, ਪਰ ਜਿਸ ਦੇ ਨਾਲ ਉਹਨੇ ਜਾਣਾ ਸੀਗਾ ਉਹਨੇ ਨਾ ਉਹਨੂੰ ਸੋਚਣ ਦਿੱਤਾ ਹੋਵੇ, ਕਿਉਂਕਿ ਉਸ ਤੇ ਪ੍ਰੈਸ਼ਰ ਸੀਗਾ ਉਸ ਚੀਜ਼ ਦਾ, ਜਾਂ ਫਿਰ ਉਹਦੇ ਮਨ ਤੇ ਉਹ ਚੀਜ਼ ਹਾਵੀ ਸੀਗੀ ਕਿ ਮੈਂ ਇਸ ਦੇ ਨਾਲ ਜਾਣਾ ਹੈ।
ਹੂੰ।
ਤੇ ਜਦੋਂ ਇੱਕ ਚੀਜ਼ ਦੂਸਰੀ ਚੀਜ਼ ਤੇ ਭਾਰੂ ਪੈ ਪੈ ਜਾਵੇ ਤਾਂ ਜ਼ਰੂਰ ਸ਼ਰਨ ਇੱਕ ਚੀਜ਼ ਦਬ ਜਾਂਦੀ ਆ, ਉਹ ਮਾਂ ਦੀ ਮਮਤਾ ਦਬ ਗਈ ਆ। ਸੋ ਉਸ ਕੁੜੀ ਦਾ ਕਸੂਰ ਨਹੀਂ ਸੀਗਾ, ਪਰ ਉਹ ਕੁੜੀ ਜਦੋਂ ਰਿਪੀਟ ਉਹ ਮਾਸੂਮ ਬੱਚੀ ਦਾ ਬਿਲਕੁਲ ਵੀ ਕਸੂਰ ਨਹੀਂ ਸੀਗਾ, ਪਰ ਕਿਸ ਤਰੀਕੇ ਦੇ ਨਾਲ ਉਸਦੀ ਮਾਂ ਉਸਨੂੰ ਜਨਮ ਤੋਂ ਬਾਅਦ ਹੀ ਉਸਨੂੰ ਆਪਣੇ ਤੋਂ ਵੱਖ ਕਰ ਦੇਵੇ ਹਨਾ, ਤਾਂ ਜ਼ਰੂਰ ਮਨ ਦੇਖ ਕੇ ਭਾਵੁਕ ਹੁੰਦਾ ਹੈ।
ਹੂੰ। ਹੂੰ।
ਹਾਲਾਂਕਿ ਜੇ ਆਪਾਂ ਇੰਸਟਾਗ੍ਰਾਮ ਜਾਂ ਫਿਰ ਸੋਸ਼ਲ ਮੀਡੀਆ ਦੀ ਗੱਲ ਕਰੀਏ ਤਾਂ ਅੱਜ ਕੱਲ੍ਹ ਜੋ ਸੋਸ਼ਲ ਮੀਡੀਆ ਏਦਾਂ ਲੋਕਾਂ ਤੇ ਹਾਵੀ ਹੋ ਗਿਆ ਹੈ ਕਿ ਲੋਕਾਂ ਦੇ ਵਿੱਚ ਪਿਆਰ ਘਟਦਾ ਜਾ ਰਿਹਾ। ਹਾਲਾਂਕਿ ਲੋਕ ਸੋਸ਼ਲ ਮੀਡੀਆ ਤੇ ਆਪਣੇ ਆਪ ਨੂੰ ਜ਼ਿਆਦਾ ਸੋਹਣਾ ਦਿਖਾਉਣ ਦੇ ਲਈ ਦੂਸਰਿਆਂ ਨੂੰ ਪ੍ਰਭਾਵਿਤ ਕਰਦੇ ਨੇ ਕਿ ਦੂਸਰਾ ਸਾਡੇ ਵੱਲ ਅਟਰੈਕਟਿਵ ਹੋਵੇ, ਪਰ ਇਹ ਚੀਜ਼ਾਂ ਪਿਆਰ ਘਟਾ ਰਹੀਆਂ ਨੇ, ਇਹ ਚੀਜ਼ਾਂ ਕਦਰ ਘਟਾ ਰਹੀਆਂ ਨੇ।
ਜੀ।
ਪਰ ਕਦਰ ਇਸ ਤਰੀਕੇ ਦੇ ਨਾਲ ਘਟ ਗਈ ਹੈ ਕਿ ਉਹਨਾਂ ਨੂੰ ਆਪਣੀ ਜੋ ਉਹਦਾ ਬੱਚਾ ਸੀਗਾ ਉਹਨੂੰ ਆਪਣੀ ਮਮਤਾ ਨਹੀਂ ਦਿਖੀ, ਆਪਣੇ ਬੱਚੇ ਦੇ ਨਾਲ ਪਿਆਰ ਨਹੀਂ ਦਿਖਿਆ, ਉਹਨੂੰ ਸਿਰਫ ਆਪਣਾ ਪਿਆਰ ਦਿਖਿਆ ਕਿ ਮੈਂ ਇਸ ਦੇ ਨਾਲ ਜਾਣਾ ਹੈ। ਹੋ ਸਕਦਾ ਹੈ ਕਿ ਉਹ ਬਾਅਦ ਦੇ ਵਿੱਚ ਕੁਝ ਸੋਚ ਲੈਂਦੇ, ਪਰ ਜੇ ਉਹ ਵਾਕਈ ਹੀ ਉਸਨੂੰ ਕੋਈ ਪਿਆਰ ਕਰਦਾ ਸੀਗਾ ਤਾਂ ਫਿਰ ਉਹ ਬੱਚੇ ਨੂੰ ਵੀ ਨਾਲ ਲੈ ਕੇ ਜਾ ਸਕਦਾ ਸੀ। ਪਰ ਕੀ ਪਤਾ ਉਹਨਾਂ ਨੇ ਕੀ ਸੋਚਿਆ ਹੋਣਾ ਕਿ ਅਸੀਂ ਇੱਥੋਂ ਚਲੇ ਜਾਈਏ ਤੇ ਸਾਡੇ ਨਾਲ ਨਾ ਜਾਵੇ, ਕਿਉਂਕਿ ਹੋ ਸਕਦਾ ਉਹ ਦੂਸਰੇ ਦਾ ਬੱਚਾ ਹੋਵੇ ਨਾ।
ਹੂੰ। ਹੂੰ। ਪ੍ਰਦੀਪ, ਇਹਦੇ ਨਾਲ ਇੱਕ ਹੋਰ ਸਵਾਲ ਵੀ ਉੱਭਰ ਕੇ ਸਾਹਮਣੇ ਆਉਂਦਾ ਹੈ ਕਿ ਜਿਹੜਾ ਇਹ ਮੁੰਡਾ ਸੀ ਇਹ ਪ੍ਰਵਾਸੀ ਸੀਗਾ, ਤੇ ਪ੍ਰਵਾਸੀਆਂ ਨੂੰ ਲੈ ਕੇ ਜਿਹੜੀਆਂ ਖਬਰਾਂ ਅੱਜ ਕੱਲ੍ਹ ਪੰਜਾਬ ਦੇ ਵਿੱਚ ਚੱਲ ਰਹੀਆਂ ਨੇ, ਕਿਉਂਕਿ ਇਹਨਾਂ ਦੇ ਵੱਲੋਂ ਬੀਤੇ ਦਿਨੀ ਮੋਹਾਲੀ ਦੇ ਕੁਬੜਾ ਦੇ ਵਿੱਚ ਵੀ ਦੋ ਪੰਜਾਬੀ ਮੁੰਡਿਆਂ ਨੂੰ ਮਾਰਿਆ ਗਿਆ, ਉਸ ਨੂੰ ਲੈ ਕੇ ਵੀ ਇਨਸਾਫ ਚੱਲ ਰਿਹਾ ਹੈ।
ਜੀ। ਜੀ।
ਪਰ ਹਾਲਾਂਕਿ ਪੁਲਿਸ ਵਾਲੇ ਕਹਿੰਦੇ ਨੇ ਕਿ ਇਸ ਨੂੰ ਪੰਜਾਬੀ ਵਰਸਿਸ ਜਿਹੜੇ ਪ੍ਰਵਾਸੀ ਨੇ ਉਹਦੇ ਨਾਲ ਜੋੜ ਕੇ ਨਾ ਦੇਖਿਆ ਜਾਵੇ, ਪਰ ਸੱਚ ਤਾਂ ਇਹੀ ਹੈ ਕਿ ਸਭ ਕੁਝ ਹੋਇਆ। ਔਰ ਇਹ ਵੀ ਇੱਥੇ ਆਪਾਂ ਗੱਲ ਕਰ ਰਹੇ ਹਾਂ ਕਿ ਇਹ ਵੀ ਪ੍ਰਵਾਸੀ ਸੀ।
ਜੀ।
ਪ੍ਰਵਾਸੀਆਂ ਨੂੰ ਲੈ ਕੇ ਜਿਹੜੀ ਹੁਣ ਧਾਰਨਾ ਬਣ ਰਹੀ ਹੈ ਪੰਜਾਬ ਦੇ ਲੋਕਾਂ ਦੀ ਅਤੇ ਉਹ ਮੰਗ ਕਰ ਰਹੇ ਨੇ ਕਿ ਇਹਨਾਂ ਨੂੰ ਬਾਹਰ ਕੱਢ ਦੇਵੋ ਪੰਜਾਬ ਦੇ ਵਿੱਚੋਂ, ਇਸ ਗੱਲ ਨੂੰ ਤੁਸੀਂ ਕਿੱਥੇ ਤੱਕ ਸਹੀ ਮੰਨਦੇ ਹੋ ਤੇ ਕੀ ਵਾਕਈ ਹੀ ਇਹ ਸਾਡੇ ਤੇ ਇੰਨਾ ਜ਼ਿਆਦਾ ਪ੍ਰਭਾਵ ਪਾ ਰਹੇ ਨੇ ਕਿ ਸਾਡੀ ਜ਼ਿੰਦਗੀ ਇਸ ਤਰੀਕੇ ਨਾਲ ਖਤਮ ਹੋ ਰਹੀਆਂ ਨੇ, ਖਰਾਬ ਹੋ ਰਹੀਆਂ ਨੇ ਪੰਜਾਬੀਆਂ ਦੀ?
ਜੀ।
ਬਿਲਕੁਲ ਗੁਰਸ਼ਰਨ, ਤੇ ਆਪਾਂ ਦੇਖਦੇ ਹਾਂ ਕਿ ਹਰ ਜਗ੍ਹਾ ਆਪਾਂ ਨੂੰ ਅੱਜ ਕੱਲ੍ਹ ਪ੍ਰਵਾਸੀ ਹੀ ਨਜ਼ਰ ਆਉਂਦੇ ਆ, ਚਾਹੇ ਆਪਾਂ ਬਾਜ਼ਾਰ ਦੇ ਵਿੱਚ ਚਲੇ ਜਾਈਏ ਤੇ ਕੋਈ ਬੱਸ ਸਫ਼ਰ ਕਰਨਾ ਹੋਵੇ, ਟ੍ਰੇਨ ਸਫ਼ਰ ਕਰਨਾ ਹੋਵੇ, ਉੱਥੇ ਤਾਂ ਜ਼ਿਆਦਾ ਆਪਾਂ ਨੂੰ ਪ੍ਰਵਾਸੀ ਦਿਖਦੇ ਆ। ਤੇ ਆਪਾਂ ਕਿਤੇ ਵੀ ਦੇਖ ਲਈਏ, ਹਰ ਇੱਕ ਕੰਮ ਦੇ ਵਿੱਚ ਅੱਜ ਪ੍ਰਵਾਸੀ ਹੀ ਦਿਖ ਰਹੇ ਨੇ।
ਹੂੰ।
ਤੇ ਪ੍ਰਵਾਸੀ ਇਸ ਤਰੀਕੇ ਦੇ ਨਾਲ ਆਪਣੇ ਸਾਡੇ ਜੋ ਪੰਜਾਬੀ ਕਮਿਊਨਿਟੀ ਆ ਉਸ ਤੇ ਪ੍ਰਭਾਵਿਤ ਇਸ ਕਦਰ ਹੋ ਰਹੇ ਨੇ ਕਿ ਆਪਾਂ ਕੋਈ ਵੀ ਕੰਮ ਕਰਵਾਉਣਾ ਹੁੰਦਾ ਹੈ, ਕਹਿ ਲੈਂਦੇ ਆ ਕਿ ਭਈਏ ਨੂੰ ਸੱਦ ਲੈਂਦੇ ਆ, ਆਪ ਕੰਮ ਚੋਰ ਹੋ ਗਏ ਆ ਤੇ ਕੰਮ ਨਹੀਂ ਕਰਦੇ ਹਨਾ, ਤੇ ਵਿਹਲਾਪਣ ਜ਼ਿਆਦਾ ਵੱਧ ਗਿਆ।
ਹੂੰ। ਹੂੰ।
ਤੇ ਜਿਸ ਤਰੀਕੇ ਦੇ ਨਾਲ ਇਹ ਆਪ ਕੰਮ ਕਰਕੇ ਜਾਂਦੇ ਨੇ, ਘੱਟ ਪੈਸਿਆਂ ਦੇ ਵਿੱਚ ਵੀ ਕਰ ਜਾਂਦੇ ਨੇ, ਹਾਲਾਂਕਿ ਉਹਨਾਂ ਨੇ ਆਪਣਾ ਘਰ ਦਾ ਗੁਜ਼ਾਰਾ ਚਲਾਉਣਾ ਹੁੰਦਾ ਹੈ, ਰੋਟੀ ਤਾਂ ਹਰ ਇੱਕ ਨੇ ਖਾਣੀ ਹੈ ਨਾ।
ਜੀ।
ਤੇ ਜਦੋਂ ਉਹਨਾਂ ਨੇ ਆਪਣੇ ਘਰ ਦੇ ਗੁਜ਼ਾਰੇ ਚਲਾਉਣ ਦੇ ਲਈ ਘੱਟ ਪੈਸੇ ਦੇ ਵਿੱਚ ਵੀ ਸਾਡੇ ਕੋਲ ਕੰਮ ਕਰ ਜਾਂਦੇ ਆ, ਪਰ ਬਾਅਦ ਦੇ ਵਿੱਚ ਉਹੀ ਚੀਜ਼ ਹੁਣ ਅੱਜ ਇੱਥੋਂ ਤੱਕ ਵੱਧ ਗਈ ਹੈ ਕਿ ਜੇ ਅਸੀਂ ਆਪਣੇ ਘਰਾਂ ਦੇ ਵਿੱਚ ਪੇਂਟ ਕਰਵਾਉਣਾ ਹੋਵੇ ਤੇ ਘਰਾਂ ਦੇ ਵਿੱਚ ਜੇ ਝਾੜੂ ਪੋਚਾ ਲਗਵਾਉਣਾ ਹੋਵੇ ਤਾਂ ਉੱਥੇ ਵੀ ਆਪਾਂ ਨੂੰ ਪ੍ਰਵਾਸੀ ਹੀ ਲੱਭਦੇ ਆ। ਅਗਲਾ ਕਹਿੰਦਾ ਕਿ ਉਹਨਾਂ ਨੂੰ ਬੁਲਾ ਲਓ ਤੇ ਕੰਮ ਕਰ ਜਾਣਗੇ। ਤੇ ਜਿਸ ਤਰੀਕੇ ਦੇ ਨਾਲ ਹਰ ਇੱਕ ਚੀਜ਼ ਤੇ ਇਹ ਪ੍ਰਭਾਵਿਤ ਹੋ ਰਹੇ ਨੇ, ਤਾਂ ਦੂਸਰੇ ਨੂੰ, ਉਹਨਾਂ ਪ੍ਰਵਾਸੀਆਂ ਨੂੰ ਇਹ ਲੱਗਦਾ ਹੈ ਕਿ ਸਾਨੂੰ ਕੰਮ ਮਿਲ ਰਿਹਾ।
ਹੂੰ।
ਜਿਵੇਂ ਇੱਥੋਂ ਦੀ ਆਪਣੀ ਪੰਜਾਬੀ ਨੌਜਵਾਨ ਪੀੜ੍ਹੀ ਉਹ ਲਗਾਤਾਰ ਵਿਦੇਸ਼ਾਂ ਦੇ ਵਿੱਚ ਜਾ ਰਹੀ ਹੈ ਕਿ ਸਾਨੂੰ ਉੱਧਰ ਕੰਮ ਮਿਲ ਰਿਹਾ। ਸੋ ਇਸੇ ਤਰੀਕੇ ਦੇ ਨਾਲ ਉਹਨਾਂ ਨੂੰ ਪ੍ਰਵਾਸੀ ਨੂੰ ਲੱਗਦਾ ਹੈ ਕਿ ਸਾਨੂੰ ਪੰਜਾਬ ਦੇ ਵਿੱਚ ਕੰਮ ਮਿਲ ਰਿਹਾ ਤੇ ਉਹ ਕੰਮ ਕਰਨ ਦੇ ਲਈ ਤਿਆਰ ਨਹੀਂ, ਤੇ ਉਹ ਕੰਮ ਦੇ ਵਿੱਚ ਸ਼ਰਮ ਨਾ ਮਹਿਸੂਸ ਕਰਦੇ ਹੋਏ ਹਰ ਤਰ੍ਹਾਂ ਦਾ ਕੰਮ ਕਰ ਰਹੇ ਨੇ।
ਜੀ।
ਤੇ ਇਸ ਤਰੀਕੇ ਦੇ ਨਾਲ ਵੀ ਇਹ ਸਾਡੇ ਤੇ ਪ੍ਰਭਾਵ ਪਾ ਰਹੇ ਨੇ ਕਿ ਅਸੀਂ ਇਹਨਾਂ ਤੇ ਡਿਪੈਂਡ ਹੁੰਦੇ ਜਾ ਰਹੇ ਹਾਂ, ਤਾਂ ਓਬਵੀਅਸ ਹੀ ਹੈ ਕਿ ਆਉਣ ਵਾਲਾ ਸਮਾਂ ਤਾਂ ਫਿਰ ਇਹਨਾਂ ਦਾ ਹੀ ਹੋਏਗਾ ਨਾ, ਕਿਉਂਕਿ ਇਹ ਕਿਹਾ ਹੀ ਜਾ ਰਿਹਾ ਤੇ ਕਿਹਾ ਵੀ ਜਾ ਰਿਹਾ ਤੇ ਨਾਲ ਦੂਸਰੇ ਪਾਸੇ ਜਿਸ ਤਰੀਕੇ ਦੇ ਨਾਲ ਅਸੀਂ ਇਹਨਾਂ ਤੇ ਵੀ ਡਿਪੈਂਡ ਹੁੰਦੇ ਜਾ ਰਹੇ ਹਾਂ ਕਿ ਹਰ ਇੱਕ ਕੰਮ ਕਰਵਾ ਰਹੇ ਹਾਂ।
ਬਿਲਕੁਲ।
ਤੇ ਹਾਲਾਂਕਿ ਹੁਣ ਗੁਰਸ਼ਰਨ ਜਿਵੇਂ ਲੱਖਾ ਸਿਧਾਣਾ ਵੀ ਉੱਥੇ ਬੋਲੇ ਸੀਗੇ, ਜੋ ਕਿ ਸਮਾਜ ਸੇਵੀ ਨੇ, ਤੇ ਬੋਲੇ ਸੀਗੇ ਕੁੰਬੜਾ ਦੇ ਵਿੱਚ ਜਾ ਕੇ ਹਨਾ, ਕਿ ਜਦੋਂ ਹੁਣ ਆਪਾਂ ਬਾਜ਼ਾਰ ਦੇ ਵਿੱਚ ਜਾਂਦੇ ਹਾਂ, ਮਹਿੰਦੀ ਲਗਵਾਉਣ ਜਾਂਦੇ ਹਾਂ, ਤਾਂ ਉੱਥੇ ਵੀ ਭਈਏ ਹੀ ਆਪਾਂ ਨੂੰ ਨਜ਼ਰ ਆਉਂਦੇ ਆ। ਤੇ ਇਹ ਵੀ ਕਾਫੀ ਇੱਕ ਆਪਾਂ ਹਾਲਾਂਕਿ ਇਹ ਚੀਜ਼ ਨਹੀਂ ਇੰਨੀ ਡੀਪਲੀ ਸੋਚੀ ਸੀਗੀ, ਪਰ ਆਪਾਂ ਦੂਸਰੇ ਨੂੰ ਹਨਾ ਤੇ ਕਹਿ ਦਿੰਦੇ ਕਿ ਹਾਂ ਤੂੰ ਸਾਡੇ ਮਹਿੰਦੀ ਲਗਾ ਦੇ, ਪਰ ਆਪਾਂ ਇਹ ਨਹੀਂ ਸੋਚਦੇ ਕਿ ਉਹ ਕਿਹੜੇ ਕੌਣ ਹੈ, ਮਤਲਬ ਪ੍ਰਵਾਸੀ ਹੈ ਜਾਂ ਪੰਜਾਬੀ ਹੈ।
ਹੂੰ।
ਹਾਲਾਂਕਿ ਆਪਾਂ ਲਗਾਤਾਰ ਇਹ ਕਹਿ ਰਹੇ ਹਾਂ ਕਿ ਅਸੀਂ ਜਿਹੜੇ ਪੰਜਾਬੀਆਂ ਨੂੰ ਪਹਿਲ ਦਈਏ, ਪਰ ਜਦੋਂ ਅਸੀਂ ਪਹਿਲ ਦੇਣੀ ਹੁੰਦੀ ਹੈ, ਪਰ ਉੱਥੇ ਸਾਡੇ ਮਨ ਦੇ ਵਿੱਚ ਵਿਚਾਰ ਆ ਜਾਂਦਾ ਹੈ ਕਿ ਨਹੀਂ, ਆਹ ਨਹੀਂ ਸਹੀ, ਆਹ ਆਹ ਜ਼ਿਆਦਾ ਵਧੀਆ ਲਗਾਉਂਦਾ ਹੈ ਨਾ, ਤਾਂ ਆਪਾਂ ਇਹਦੇ ਕੋਲ ਚੱਲ ਜਾਂਦੇ ਹਾਂ।
ਹੂੰ।
ਤੇ ਇਹ ਚੀਜ਼ਾਂ ਸਾਡੇ ਤੇ ਪ੍ਰਭਾਵ ਜ਼ਰੂਰ ਪਾ ਰਹੀਆਂ ਨੇ।
ਹੂੰ, ਸਹੀ ਕਿਹਾ ਤੁਸੀਂ, ਪਰ ਆਪਾਂ ਕਿਤੇ ਨਾ ਕਿਤੇ ਆਪਣਾ ਨੁਕਸਾਨ ਹੀ ਕਰਾ ਬੈਠੇ ਹਾਂ ਇਸ ਚੱਕਰ ਦੇ ਵਿੱਚ ਕਿ ਚਲੋ ਘੱਟ ਪੈਸਿਆਂ 'ਚ ਹੋ ਜਾਏਗਾ, ਚਲੋ ਜਲਦੀ ਹੋ ਜਾਏਗਾ, ਚਲੋ ਇਹਨਾਂ ਦੀ ਜਿਹੜੀ ਅ, ਗਿਣਤੀ ਆ ਉਹ ਵੱਧ ਹੈ, ਇਹ ਛੇਤੀ ਕਰ ਦੇਣਗੇ।
ਜੀ
ਇਸ ਚੱਕਰ ਦੇ ਵਿੱਚ ਅੱਜ ਜਿਹੜਾ ਅਸੀਂ ਨੁਕਸਾਨ ਝੇਲ ਰਹੇ ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਕਿ ਇਸ ਤੋਂ ਵੀ ਵੱਧ ਨੁਕਸਾਨ ਸਾਨੂੰ ਝੇਲਣਾ ਪਵੇ, ਕਿਉਂਕਿ ਅਸੀਂ ਹੁਣ ਵੀ ਨਹੀਂ ਹਟ ਰਹੇ।
ਜੀ
ਅਸੀਂ ਇਹ ਨਹੀਂ ਕਹਿ ਰਹੇ ਕਿ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਬਾਈਕਾਟ ਹੀ ਕਰ ਦਿੱਤਾ ਜਾਵੇ, ਪਰ ਕਿਤੇ ਨਾ ਕਿਤੇ ਕੋਈ ਲਿਮਿਟ ਸੈੱਟ ਹੋ ਜਾਣੀ ਚਾਹੀਦੀ ਹੈ।
ਬਿਲਕੁਲ।
ਇਸੇ ਕਰਕੇ ਹੀ ਲੋਕ ਨੇ ਜਿਹੜੇ ਇਹਨਾਂ ਦੇ ਵਿਰੋਧ ਦੇ ਵਿੱਚ ਖੜੇ ਹੋ ਰਹੇ ਨੇ।
ਜੀ।
ਪਹਿਲਾਂ ਵੀ ਮੋਹਾਲੀ ਦੇ ਹੀ ਦੋ ਪਿੰਡਾਂ ਦੇ ਵੱਲੋਂ ਮਤਾ ਪਾਸ ਕੀਤਾ ਗਿਆ ਸੀ ਕਿ ਸਾਡੇ ਪਿੰਡ ਦੇ ਵਿੱਚੋਂ ਪ੍ਰਵਾਸੀ ਬਾਹਰ ਚਲੇ ਜਾਣ। ਉਹਨਾਂ ਨੂੰ ਸਮਾਂ ਦਿੱਤਾ ਗਿਆ ਸੀ ਬਕਾਇਦਾ ਕਿ ਇੰਨੇ ਟਾਈਮ ਦੇ ਵਿੱਚ ਬਾਹਰ ਚਲੇ ਜਾਓ ਤੇ ਇਹਨਾਂ ਦੇ ਆਧਾਰ ਕਾਰਡ ਨਾ ਬਣਾਏ ਜਾਣ ਇੱਥੇ। ਤਾਂ ਉਹ ਕੁਝ ਗੱਲਾਂ ਸੀ ਜਿਨ੍ਹਾਂ ਨੂੰ ਲੈ ਕੇ ਸਾਰਾ ਪਿੰਡ ਇਕੱਠਾ ਹੋ ਗਿਆ ਸੀ।
ਜੀ।
ਖੈਰ, ਇਹ ਮਾਮਲਾ ਬਾਅਦ ਦੇ ਵਿੱਚ ਪੁਲਿਸ ਦੇ ਕੋਲ ਵੀ ਪਹੁੰਚਿਆ। ਇੱਕ ਲੰਬੀ ਚੌੜੀ ਬਹਿਸ ਹੈ ਇਹ, ਪਰ ਇੱਥੇ ਜ਼ਰੂਰੀ ਹੈ ਕਿ ਅਸੀਂ ਪੰਜਾਬੀਆਂ ਨੂੰ ਬਿਲਕੁਲ ਪਹਿਲ ਦਈਏ, ਤਾਂ ਕਿ ਜੇਕਰ ਆਪਾਂ ਹੁਣ ਦੇਖਦੇ ਹਾਂ ਕਿ ਜੇਕਰ ਕੋਈ ਪੰਜਾਬੀ ਮੁੰਡਾ, ਕੋਈ ਬੰਦਾ, ਕੋਈ ਕਪਲ, ਕੋਈ ਜੋੜਾ ਰਾਜਮਾਂਹ ਚੌਲ ਵੇਚ ਰਿਹਾ ਹੈ, ਸਾਗ ਤੇ ਮੱਕੀ ਦੀ ਰੋਟੀ ਵੇਚ ਰਿਹਾ ਹੈ, ਤਾਂ ਅਸੀਂ ਉਸ ਨੂੰ ਪਹਿਲ ਦਈਏ ਬਜਾਏ ਕਿ ਅਸੀਂ ਕਹੀਏ ਕਿ ਅਸੀਂ ਡੋਸਾ ਖਾਣ ਜਾਂਦੇ ਹਾਂ।
ਜੀ। ਜੀ।
ਗੱਲ ਚੀਜ਼ਾਂ ਦੀ ਨਹੀਂ ਹੈਗੀ ਇੱਥੇ, ਗੱਲ ਉਹਨਾਂ ਬੰਦਿਆਂ ਦੀ ਵੀ ਹੈ ਜਿਹੜੇ ਕਿ ਉਹਨਾਂ ਨੂੰ ਪਰੋਸ ਰਹੇ ਨੇ ਤੁਹਾਡੇ ਸਾਹਮਣੇ ਲਿਆ ਕੇ। ਯਕੀਨਨ ਜੇ ਇੱਥੇ ਕੰਮ ਨਹੀਂ ਹੋਏਗਾ ਤਾਂ ਲੋਕ ਇੱਥੋਂ ਬਾਹਰ ਜਾਣਗੇ, ਪਰ ਜੇ ਇੱਥੇ ਕੰਮ ਮਿਲੇਗਾ ਤਾਂ ਮੁੰਡੇ ਕੁੜੀਆਂ ਕੰਮ ਕਰਨ 'ਚ ਕੋਈ ਸ਼ਰਮ ਨਹੀਂ ਕਰਦੇ, ਜੇਕਰ ਉਹਨਾਂ ਦੀ ਸੇਲ ਵਧੀਆ ਹੋ ਰਹੀ ਹੋਵੇ।
ਬਿਲਕੁਲ।
ਮੈਂ ਖੁਦ ਦੇਖਿਆ ਮੋਹਾਲੀ ਦੇ ਵਿੱਚ ਕਿੰਨੇ ਹੀ ਜੋੜੇ ਇਹੋ ਜਿਹੇ ਨੇ, ਚੰਡੀਗੜ੍ਹ ਦੇ ਵਿੱਚ ਕਿੰਨੇ ਹੀ ਮੁੰਡੇ ਇਹੋ ਜਿਹੇ ਨੇ, ਵਿਦੇਸ਼ ਤੋਂ ਉਹ ਵਾਪਸ ਆਏ ਨੇ ਤੇ ਇੱਥੇ ਆਪਣਾ ਖਾਣ ਪੀਣ ਦਾ ਕੰਮ ਚਲਾ ਰਹੇ ਨੇ, ਵਧੀਆ ਚੱਲ ਰਿਹਾ, ਇਸ ਕਰਕੇ ਉਹ ਚਲਾ ਰਹੇ ਨੇ।